ਜਿੱਦਾਂ ਅਸੀਂ ਹੋ ਰਹੇ ਆ, ਤੁਹਾਨੂੰ ਲੱਗਣਾ ਥੋੜਾ ਥੋੜਾ ਡਰ ਜਿੱਦਾਂ।
ਨਹੀਂ, ਪਰ ਆਪਾਂ ਜਦੋਂ ਗਏ ਸੀ ਨਾ ਤੇ ਸਾਨੂੰ ਮਤਲਬ ਉਹ ਕਹਿੰਦੇ ਸੀਗੇ ਵੀ ਕੋਈ ਚੱਕਰ ਨਹੀਂ, ਮੁਸ਼ਕਲ ਜਦੋਂ ਆਵੇ ਸਾਨੂੰ ਫੋਨ ਕਰਦੇ, ਮਗਰੇ ਆ ਜਾਂਗੇ। ਹੁਣ ਆਪਾਂ ਚੱਲੇ ਆ ਵਾਪਸੀ ਦੀਦੀ ਹੁਣਾਂ ਦੇ ਘਰੋਂ। ਬਹੁਤ ਚੰਗਾ ਨੇਚਰ ਲੱਗਿਆ ਤੁਹਾਡਾ, ਬਹੁਤ ਸੋਹਣਾ, ਖਾਸ ਕਰਕੇ ਇਹ ਗੁੱਡੀਆ ਦਾ।
Thank you, thank ਤੁਹਾਡਾ ਵੀ ਬਹੁਤ ਵਧੀਆ।
ਕਹਿੰਦੀ ਮੇਰੇ ਵਧੀਆ ਮਾਰਕਸ ਆਏ ਆ।
ਹਾਂਜੀ।
ਕਹਿੰਦੀ ਮੈਂ ਪੂਰੇ ਵਧੀਆ ਪੇਪਰ ਕਰਕੇ ਆਈ ਹਾਂ।
ਗੁੱਡ ਗੁੱਡ ਮਿਲਦੀ ਨਾ, ਤਾਂ ਕਰ ਦਿੰਦੀ।
ਅੱਛਾ ਅੱਛਾ, ਸਕੂਲ ਜਾਂਦੇ? Very good. ਇਹ ਕੁੜੀ ਹੈ ਜਿਹੜੀ ਡਾਇਲੋਗ ਬੋਲਦੀ ਬਹੁਤ ਜ਼ਿਆਦਾ।
ਪੇਪਰ 'ਚ ਵਧੀਆ ਨੰਬਰ ਆਏ।
ਵਧੀਆ ਆ ਗਏ। ਕਈਆਂ ਨੂੰ ਲੱਗਦਾ ਸਹੀ ਨਹੀਂ ਬਣਿਆ। ਇੱਕ ਜਣਾ ਕਹਿੰਦਾ ਇਹ ਆਕੜਿਆ ਪਨੀਰ ਬਣ ਗਿਆ, ਚਿੱਲੀ ਪਨੀਰ ਨਹੀਂ ਹੈਗਾ ਇਹ। ਬੜਾ ਹਾਸਾ ਪਿਆ ਹੈ।
ਮੈਂ ਕਹੀ ਗਿਆ ਨਾ।
ਆਹੋ।
ਨਹੀਂ, ਉਹਦਾ ਸਵਾਦ ਲੱਗਾ। ਉਹ ਆਰਾਰੋਟ ਜਿਹਾ ਪਾਉਂਦੇ, ਫਿਰ ਨਹੀਂ ਲੱਗਣਾ।
ਹੂੰ।
ਏਦਾਂ ਚਾਹ ਤੇ ਪਰੌਂਠੇ ਤਿਆਰ।
ਚਾਹ।
ਪਰੌਂਠੀਆਂ ਬਣਾ।
ਪਰੌਂਠੀਆਂ ਬੜੀਆਂ ਸੋਹਣੀਆਂ ਬਣੀਆਂ, ਹੋਰ ਗੱਲਾਂ ਦੀਆਂ ਗੱਲਾਂ। ਪਰੌਂਠੀਆਂ ਦੀ ਫਰੈਗਨੈਂਸ ਆਈ ਇਹਨੂੰ ਤੇ ਵੀ ਉੱਠ ਖਲੋਤੀ ਹੈ। ਹਾਂਜੀ, ਦੱਸੋ, ਬੋਲੋ। ਜਾਂ ਤੂੰ ਬੁਸ਼ੀ ਨਹੀਂ ਕੀਤੀ, ਜਾਂ ਬੁਸ਼ੀ ਕਰਕੇ ਆਓ। ਉਹ ਨਹੀਂ ਨਹੀਂ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ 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 ਜਾ। ਚਾਚੀਆ, ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਚੱਲ ਸਿੱਧੀ ਹੋ ਗਈ, ਸਿੱਧੀ ਹੋ ਗਈ ਨਾ, ਸਿੱਧੀ ਹੋ ਗਈ। ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ। ਇਹ ਚੱਲ ਬੜੀ ਸਤਿ ਸ਼੍ਰੀ ਅਕਾਲ ਮੈਂ ਫੜੀ ਹੋ ਜਰਾ ਇਹਨੂੰ ਓਏ। ਜਾਂਦਾ ਹੀ ਓਏ। ਵੇਖਿਆ ਉਹਨੇ ਮੰਜੇ ਤੋਂ ਉੱਤਰ ਜਾਣਾ ਹੁਣ, ਸਭ ਚਾਚਾਂ ਆ ਗਈਆਂ ਨੇ। ਇਹ ਆਉ ਗਈ ਹੈ। ਡੇਗਣਾ ਭਾਈ, ਜਾ ਦਾਦੀ ਕੀ ਚਲ ਜਾ। ਹਾਈ ਦਾਦੀ, ਓਏ ਦਾਦੀ, ਓਏ ਓਏ ਦਾਦੀ, ਭੱਜ ਭੱਜ ਭੱਜ, ਫਲਾ ਦਾਦੀ। ਹਾਂਜੀ ਜੀ, ਜਾ ਰਹੇ ਹਾਂ ਥੋੜਾ ਕੰਮ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਇਸ ਕਰਕੇ ਰੈਡੀ ਹੋਏ ਆ, ਪੱਗ ਮੈਂ ਬੰਨ੍ਹ ਲਈ ਆ, ਸੰਦੀਪ ਰੈਡੀ ਹੋ ਰਹੀ ਹੈ ਘਰੇ। ਤੇ ਰੈਡੀ ਇਸ ਕਰਕੇ ਹੋਇਆ ਮੈਂ ਵੀ ਗੁੱਡੀਆ ਦਾ ਬਣਾਉਣ ਵਾਸਤੇ ਜਾਣਾ Passport. Passport ਉਹਦਾ ਆਪਣਾ ਹੁਸ਼ਿਆਰਪੁਰ ਦੀ ਅਪੁਆਇੰਟਮੈਂਟ ਬਣੀ ਆ ਤੇ ਉੱਧਰ ਜਾਣਾ ਹੈ। ਤੇ ਉਸ ਤੋਂ ਪਹਿਲਾਂ ਇੱਥੇ ਇੱਕ ਭਰਾ ਨੇ ਸ਼ਾਪ ਓਪਨ ਕੀਤੀ ਆ ਤੇ ਉਹ ਕਹਿੰਦਾ ਮੇਰੇ ਕੋਲ ਹੋ ਕੇ ਜਾਈਂ ਵੀ ਬੂਟਾਂ ਦੀ, ਤੇ ਉੱਧਰ ਚੱਲੇ ਆ। ਤੇ ਜੇ ਹੋ ਸਕਿਆ ਤੇ ਜੇ ਕੋਈ ਪਸੰਦ ਆਗਾ ਬੂਟ ਤੇ ਉਹ ਵੀ ਰਗੜ ਲਿਆਵਾਂਗੇ ਉਹਦੇ ਕੋਲ ਇੱਕ। ਤੇ ਸੋ ਹੁਣ ਚੱਲੇ ਆ ਮੈਂ ਬਸ ਉਧਰ ਨੂੰ ਹੀ, ਪੁਲ ਤੇ ਆਇਆ ਵਾਂ, ਹਸਨੀ ਵਾਲੇ ਪੁਲ ਤੇ। ਗੱਡੀ ਘੁਮਾ ਲਈ ਉਧਰ ਨੂੰ। ਆਈ ਲਵ ਬਟਾਲਾ, ਆਪ ਦਾ ਸ਼ਹਿਰੀ ਆਪ ਦੇ ਨਾਲ। ਵਾਹ, ਚਲੋ ਜੀ।
ਕਸਟਮਰ ਗਾਹਕ ਖਲਾਰਾ ਪਿਆ। ਮੈਂ ਤੇ ਆਹ ਲੈ ਲਏ, ਬਲੈਕ ਕਲਰ ਦੇ ਲਏ ਵੈਸੇ ਬਲੈਕ। ਇੱਕ ਜਿਹੜਾ ਤਨੂ ਭਾਈ ਨੇ ਉਹਨਾਂ ਨੂੰ ਵੀਡੀਓ ਕਾਲ ਕੀਤੀ ਆ, ਉਹ ਕਹਿੰਦੇ ਮੇਰੇ ਜਗ੍ਹਾ ਵੀ ਲੈ ਲਾ, ਪਸੰਦ ਆ ਗਿਆ ਉਹਨਾਂ ਨੂੰ। ਮੈਂ ਵੀ ਸੇਮ ਹੀ ਲਿਆ ਆ ਤੇ ਜ਼ਿਆਦਾ ਨਹੀਂ ਹੈਗਾ ਵੀ, ਓਕੇ ਹੋ ਗਿਆ। ਹਨੀ ਭਾਜੀ ਜੋਗੇ ਤਾਂ ਨਹੀਂ ਲਏ, ਉਹਨਾਂ ਨੂੰ ਪਸੰਦ ਹੀ ਨਹੀਂ ਹੁੰਦੇ ਵੀ। ਹਨੀ ਭਾਜੀ ਨੂੰ ਪਸੰਦ ਨਹੀਂ ਹੁੰਦੇ, ਮੈਂ ਲਏ ਸੀ ਪਿਛਲੀ ਵਾਰੀ, ਉਹ ਕਹਿੰਦੇ ਲੰਮੇ ਜ਼ਿਆਦਾ ਯਾਰ, ਇਹ ਨਹੀਂ ਵਾਰਾ ਖਾਂਦਾ ਕੰਮ, ਫਿਰ ਮੈਂ ਲਏ ਨਹੀਂ। ਲੈ ਵੀ ਲੈਣ ਦੇ ਮਿੱਤਰੋ, ਇਹੋ ਪਾ ਕੇ ਚੱਲਦੇ ਹੁਣ। ਸੰਦੀਪ ਨੇ ਕਹਿਣਾ ਇਹ ਨਹੀਂ ਪਾਉਣੇ ਵੇਖੀ, ਮੈਂ ਕਹਿਣਾ ਮੈਂ ਇਹੋ ਪਾਉਣੇ। ਤੇ ਲੇਟ ਵੀ ਹੋ ਗਏ ਹੁਣ, ਜਲਦੀ ਜਲਦੀ ਚੱਲੀਏ ਵੀ। ਦੀਪ ਵੇਖੀ ਉਹਨਾਂ ਨੇ ਕਹਿਣਾ ਲੇਟ ਹੋ ਗਏ। ਹਾਂਜੀ ਚੱਲੀਏ, ਚਲੋ ਚਲੋ। ਖਲੋ ਜਾ ਯਾਰ, ਤੈਨੂੰ ਮੈਂ ਨਾ ਇੱਕੋ ਮਿੰਟ ਯਾਰ, ਆਹ ਕੁੜੀ ਨੇ ਨਾ ਬੜਾ ਹੀ ਵੇਖ, ਹਾਏ ਓਏ ਸੱਟ ਨਾਲ ਲਵਾ ਲਈ ਕਿਤੇ ਟਿੱਡੀ ਮੇਰੀ। ਵੀ ਪਾਲੇ ਆ ਬੂਟ, ਕਰੋ ਚੈੱਕ। ਤੇ ਇਹ ਬੂਟ 550 ਦੇ ਨਹੀਂ ਹੈਗੇ, ਇਹ ਹੈਗੇ ਪਤਾ ਨਹੀਂ 900 ਦੇ, ਪਤਾ ਨਹੀਂ ਕਿੰਨੇ ਦੇ ਲੱਗੇ, 990 ਦੇ ਕਿ ਇਦਾਂ ਕਰਕੇ ਲਾਏ ਇਹਨੇ ਤੇ ਭੁਲੇਖਾ ਲੱਗ ਗਿਆ ਉਦਾਂ। ਮਤਲਬ ਜੇ ਆਨਲਾਈਨ ਤੁਸੀਂ ਉਹ ਲਪੇਟ ਤੇ ਵੇਖਿਆ ਈ। ਤੇ ਜੇ ਤੁਸੀਂ ਮੰਤਰਾ ਤੇ ਓ ਯੋ। ਤੇ ਹੁਣ ਚੱਲੀਏ ਜਲਦੀ ਵੀ। ਤੇ ਵੈਸੇ ਬੂਟ ਹੈਗੇ ਨੇ 3000 ਰੁਪਏ ਦੇ ਹੋਣੇ ਆ, ਫਸਟ ਕਾਪੀ ਆ। ਤੇ ਸੋ ਹੁਣ ਚੱਲੀਏ, ਲਵਲੀ ਵੀ ਉਡੀਕਣ ਡਈ, ਲਵਲੀ ਨੇ ਵੀ ਨਾਲ ਜਾਣਾ, ਉਹਦੀ ਅਪਾਇੰਟਮੈਂਟ ਬਣੀ ਹੋਈ ਹੈ ਉਧਰ ਦੀ ਹੁਸ਼ਿਆਰਪੁਰ ਦੀ, ਸਾਡੇ ਨਾਲ ਹੀ ਉਹਨੇ ਵੀ ਜਾਣਾ ਵਾ। ਤੇ ਫੋਟੋ ਕਾਪੀ ਕਰਾ ਲਈਏ ਪਹਿਲਾਂ, ਤੇ ਉੱਤੇ ਵੀ 10-15 ਮਿੰਟ ਲੱਗ ਜਾਣੇ ਆ। ਲੈ ਵੀ ਹੁਣ ਚੱਲੇ ਆਪਾਂ। ਉਹ ਆ ਲੀਡ ਦਾ ਹੀ ਨਾ, ਲੀਡ ਦਾ ਤਾਂ ਚੱਲਿਆ, ਹਟ ਜਾਣਾ ਹੁਣ। ਇਹ ਇੱਥੋਂ ਕਰ ਦੇਣਾ, ਐਗਜ਼ਿਟ ਕਰਦੇ, ਚੱਲ
ਫੇਰ ਕਨੈਕਟ ਕਰਨਾ ਦੁਬਾਰਾ।
ਚੱਲ। ਓਹੋ, ਤੇ ਕੋਈ ਨੀ, ਫਿਰ ਕੀ ਕਨੈਕਟ ਕਰਨਾ, ਤੈਨੂੰ ਕਨੈਕਟ ਕਰਨਾ ਵਾਸਤੇ ਰੱਖਿਆ, ਬਸ ਤੂੰ ਕਨੈਕਟ ਕਰੀ ਜਾਣਾ। ਲਵਲੀ ਵੀ ਆ ਗਈ ਹੈ। ਲਵਲੀ ਨੂੰ ਮੈਂ ਗਲਤੀ ਨਾਲ ਘਰੇ ਭੇਜਤਾ, ਸੰਦੀਪ ਹੋਣੀ ਰੋਡ ਤੇ ਹੀ। ਮੈਂ ਤੇਲ ਪਹਿਲਾਂ, ਮੈਂ ਕਿਹਾ ਤੇਲ ਪਵਾ ਲਈਏ ਵੀ ਗੱਡੀ ਦੇ ਵਿੱਚ। ਲੱਗ ਗਿਆ ਈ। ਉਹ ਜੁੰਡੀ ਖੋਲਣ ਦੀ ਆਪਣੀ।
ਭਾਜੀ, ਵੱਟੇ ਜੇ ਤੋਲ ਕੇ ਪਾਉਂਦੇ ਪੈਟਰੋਲ।
ਕਿਹੜੇ? ਵਾਕਈ ਓਏ ਆ ਵੱਟੇ ਰੱਖੇ, ਵਾਕਈ ਤੋਲ ਕੇ ਪਾਉਂਦੇ ਹੋਣੇ ਹਨਾ, ਕੋਈ ਆ ਹੀ ਜਾਂਦਾ, ਉਹ ਅੱਧਾ ਕਿਲੋ ਪਾਈਆ ਕਿਲੋ।
ਅੱਧਾ ਕਿਲੋ ਪਾਈਆ, ਸਹੀ ਗੱਲ ਨਾ
ਵੱਟਿਆਂ ਬਾਰੇ ਬਾਈ ਨੇ ਪੁੱਛ ਹੀ ਲਿਆ, ਕਹਿੰਦਾ ਵੀ ਜਦੋਂ ਕੋਈ ਤੇਲ ਪਵਾ ਕੇ ਭੱਜਦਾ ਵਾ ਨਾ, ਭਜਾਉਂਦਾ ਵਾ, ਉਹਦੇ ਤੇ ਮਾਰਨ ਵਾਸਤੇ ਰੱਖੇ ਜਿਹੜੇ ਦੋ ਵੱਟੇ ਰੱਖੇ। ਕਹਿੰਦਾ ਜਦੋਂ ਕੋਈ ਭਜਾਉਂਦਾ ਫਿਰ ਮਾਰਦਾ ਹੀ, ਤੇ ਫਿਰ ਕੀ ਕਰਨਾ ਹੈ। ਬਹੁਤ ਵਧੀਆ ਗੱਲ ਹੈ। ਓਕੇ ਜੀ, ਓਕੇ ਜੀ, ਚਲ ਗਿਆ ਬਾਈ। ਅਬੇ ਟੈਂਕੀ ਕਰਾਤੀ ਹੈ ਫੁੱਲ ਗੱਡੀ ਤੇ, ਉਹਨਾਂ ਨੂੰ 2 ਦਿਨ ਲੰਘ ਜਾਣੇ, 2-4 ਦਿਨ ਲੰਘ ਜਾਣੇ। ਮੇਰੇ ਹਿਸਾਬ ਨਾਲ ਘਰੋਂ ਆਪਾਂ ਤੁਰੇ ਆ 12 ਵੱਜ ਕੇ ਤੇ 15 ਕੁ ਮਿੰਟ ਤੇ, 12:15 ਤੁਰੇ ਆ ਤੇ ਪਹੁੰਚ ਹੀ ਜਾਵਾਂਗਾ।
12:15।
ਆਪਣੀ ਹੈਗੀ ਆ ਐਂਟਰੀ ਹੈਗੀ ਮੇਰੀ, ਇਹ 2:45 ਦੀ ਐਂਟਰੀ ਉਹ।
ਆਹ ਪਤਾ ਨੀ ਕਿੱਦਾਂ ਚਲਾ ਲੈਂਦੇ ਨੇ।
ਲੈ ਤੇ ਬੰਦੇ ਚਲਾਉਂਦੇ।
ਨਹੀਂ, ਇੰਨੀ ਉੱਚੀ ਆ ਇਹ।
ਇਹ ਵੀ ਪਿੰਡਾਂ ਥਾਵਾਂ ਵੱਲ ਔਖਾ ਹੋ ਜਾਂਦਾ ਥੋੜਾ ਜਿਹਾ, ਜਦੋਂ ਰੋਡ ਛੋਟੇ ਰਾਹ ਆ ਨਾ, ਉਧਰੋਂ ਦੀ ਔਖਾ ਹੋ ਜਾਂਦਾ। ਇੱਥੇ ਤੇ ਰੋਡ ਤੇ ਪੱਧਰੇ ਤੇ ਕੋਈ ਗੱਲ ਨਹੀਂ ਆ, ਵੱਡੇ ਰੋਡਾਂ ਤੇ। ਰੋਡ ਦਾ ਹਾਲ ਚੈੱਕ ਕਰੋ ਤੁਸੀਂ, ਬੰਦੇ ਨੇ ਕੀ ਟਾਈਮ ਨਾਲ ਪਹੁੰਚਣਾ ਹੈ। ਹੈਂ।
ਆਓ ਹੈਂ, ਪਹੁੰਚ ਗਏ ਆ ਭਾਈ ਮੰਝ ਗੁਰਦੁਆਰੇ, ਉਹ ਵੇਖੋ ਸਾਹਮਣੇ। ਹਾਂਜੀ, ਇਹ ਤੂੰ ਨਾ ਕਦੇ ਵਲੌਗਿੰਗ ਕਰਨੀ, ਤੈਨੂੰ ਉਸੇ ਟਾਈਮ ਜਾਗ ਆ ਜਾਂਦੀ ਹੈ ਵੀ ਪਾਪਾ ਨੇ ਫੋਨ ਫੜ ਲਿਆ ਹੈਂ। ਆਓ ਵੀਰ ਵੇ ਲੈ ਪੂਰੇ ਲੰਬ ਕੱਢਣ ਵੀਡੀਓ ਦੇ ਕਿ ਨਹੀਂ। ਬਾਜੀ ਪੈਸੇ ਪਵਾ ਲਏ ਮੇਰੇ। ਓਏ ਆ ਜੀ ਸ਼ੇਰਾ, ਓਨਾ ਚਿਰ ਨਾ ਹਟੀ ਜਿੰਨਾ ਚਿਰ ਫੋਨ ਨੀ ਥੱਲੇ ਡਿੱਗਦਾ। ਲੈ ਵੀ ਦਰਿਆ ਤੇ ਪਹੁੰਚ ਗਏ ਆਪਾਂ। ਵਿੱਚ ਵੇਲਾ ਕਹਿੰਦੇ ਉਧਰ ਪਪਲਰ ਲਾਏ ਵੇ ਕਿਦਾਂ, ਕੋਈ ਪਪੂਲਰ ਕਹਿੰਦਾ ਆ, ਕੋਈ ਕਹਿੰਦਾ ਪਪਲਰ ਆ। ਪਾਣੀ ਆਉਂਦਾ ਈ।
ਕਿੰਨਾ ਪਾਣੀ।
ਉਹ ਵੇ ਉਹ ਪਤਾ ਨੀ ਕੀ ਚਿੱਟੇ ਚਿੱਟੇ ਲੱਗਾ ਈ ਉਹ ਬੂਟੇ 'ਚ। ਉਹ ਹੈਗਾ ਈ ਉਹ ਕਾਨੇ ਕਾਨੇ ਉਹ ਅੜਿਆ ਉਹ ਕਾਨੇ ਹੀ, ਇਹਨੂੰ ਦੱਸਿਆ ਸਾਰੇ ਜਣੇ। ਉਹ ਇਹ ਆ ਗਏ ਆਪਾਂ ਪੁਲ ਪੁਖਤਾ ਸਾਹਿਬ ਗੁਰਦੁਆਰੇ। ਲੈ ਵੀ ਵਾਹਿਗੁਰੂ, ਹੋ ਸਕਦਾ ਫਿਰ ਆਉਂਦੇ ਹੋਏ ਦਰਸ਼ਨ ਕਰ ਜਾਂ, ਕਿਉਂਕਿ ਹੁਣ ਟਾਈਮ ਨਹੀਂ ਹੈਗਾ, ਹੁਣ ਥੋੜਾ ਜਿਹਾ ਜਲਦੀ ਹੈ ਕਿਉਂਕਿ ਮਸਾਂ ਹੀ ਪਹੁੰਚਣਾ ਆ, ਟਾਈਮ ਪੂਰਾ ਪੂਰਾ ਹੀ ਆ ਵੀ। ਬਾਬਾ ਜੀ ਮਾਫ ਕਰਿਓ ਵੀ।
ਉਹ ਵੀ ਮੱਥਾ ਟੇਕਣ ਦੀ, ਮੱਥਾ ਟੇਕਣ ਦੀ।
ਮੱਥਾ ਟੇਕਣ ਡਿਆ ਮੇਰੇ ਪੁੱਤ ਨਹੀਂ ਕਿਤੇ ਵਾਹਿਗੁਰੂ ਕੀਤਾ ਹੀ ਪੁੱਤ ਨੇ। ਵਾਹਿਗੁਰੂ ਵਾਹਿਗੁਰੂ ਕਰਦੀ ਮੇਰੀ ਧੀ ਬੜੀ ਬੀਬੀ ਏ, ਵਾਹਿਗੁਰੂ ਕਰਦੀ ਓ। ਕਿੱਦਾਂ ਕਰਦਾ Hargun ਵਾਹਿਗੁਰੂ? ਅੱਛਾ ਆਏ ਹੋਏ ਪਤਾ ਹੀ। ਲੈ ਵੀ ਮਿੱਤਰਾ, 34 ਕਿਲੋਮੀਟਰ ਰਹਿ ਗਿਆ ਇੱਥੋਂ। ਲੈ ਵੀ ਇਹਨਾਂ ਨੇ ਪਤਾ ਨਹੀਂ ਕੋਈ ਖਾਣਾ ਕਿ ਨਹੀਂ ਖਾਣਾ, ਤੇ ਆਪਾਂ ਟਾਈਮ ਨਾਲ ਪਹੁੰਚ ਗਏ।
ਖਾਣੇ ਕੀ ਓਏ
ਅਜੇ ਆਪਣੇ ਕੋਲ ਸੁੱਖ ਨਾਲ ਪੂਰੇ 45 ਮਿੰਟ ਪਏ ਆ, 45 ਨਹੀਂ 40 ਮਿੰਟ ਪਏ ਨੇ।
ਖਾਣਾ ਹੀ।
ਤੇ ਮੈਂ ਹੁਣ 2:45 ਵਜੇ ਜਾਣਾ ਤੇ ਲਵਲੀ ਕੋਲ ਹੋਰ ਜ਼ਿਆਦਾ ਟਾਈਮ ਹੈ ਨਾ।
2:45 ਵਜੇ ਆਪਾਂ ਅੰਦਰ ਜਾਣਾ। 2:45।
4 ਵਜੇ ਮੈਨੂੰ ਉਨੀ ਦੇਰ ਦੁਕਾਨ ਤੇ ਬਿਠਾ ਕੇ ਦਿਓ।
ਲਵਲੀ ਨੇ 4 ਵਜੇ ਜਾਣਾ। ਲਵਲੀ ਦੀ ਧੜਕਣ ਤੇਜ਼ ਹੀ ਜਾਂਦੀ, ਉਹ ਕਿੱਧਰ ਨੂੰ ਜਾਣਾ ਕੀ ਕਰਨਾ। ਮੈਂ ਕੱਖ ਵੀ ਨਹੀਂ, ਸਿੰਪਲ ਹੀ ਮੈਂ ਕੰਮ ਮੈਂ ਸਿੱਧਾ ਜਾ ਕੇ ਤੇ ਉਹਨਾਂ ਆਖਣਾ ਵੀ ਅੱਬਾ Passport ਬਣਾ ਦੋਗਾ, ਤੇ ਉਹਨਾਂ ਬਣਾ ਦੇਣਾ। ਉਹਨਾਂ ਨੇ ਚੱਲ ਬੀਬੀ ਦਾ ਪਹਿਲਾਂ ਕੰਮ ਕਰ ਦੋ, ਲੱਗਦਾ ਇਹਨੂੰ ਨਹੀਂ ਪਤਾ ਵਿਚਾਰੀ ਨੂੰ।
ਉਹਨਾਂ ਕਹਿਣਾ 10ਵੀਂ ਦਾ ਸਰਟੀਫਿਕੇਟ ਕਿੱਥੋਂ ਲਿਆਇਆ?
ਆਹ ਤੇ ਹੁਣ ਇੱਥੇ ਮੈਂ ਭਟੂਰੇ ਦਿਖਾਵਾਂ ਪਹਿਲਾਂ। ਹੁਸ਼ਿਆਰਪੁਰ ਦਾ ਕੁਲਚਾ ਖਾ ਕੇ ਦੇਖਾਂ ਭਲਾ ਕਿਵੇਂ ਦਾ ਹੁੰਦਾ ਹੈ। ਫਸਟ ਟਾਈਮ ਖਾਣ ਲੱਗੇ ਇੱਧਰਲੀ ਸਾਈਡ, ਪਰ ਅੰਮ੍ਰਿਤਸਰ ਨਾਲ ਦੀ ਰੀਸ ਨਹੀਂ ਹੁੰਦੀ। ਹੈਂ
ਮਿਰਚਾਂ।
ਆ ਮਿਰਚ ਖਾਣੀ ਹੈ ਤਾਂ ਮੁੜ ਕੇ ਕਿੱਧਰ ਨੂੰ ਭੱਜਣਾ, ਫੇਰ ਕੀ ਹੋਣਾ ਭਲਾ।
ਪਾਪਾ ਨੂੰ ਦੱਸ ਦੋ ਲਾਡੋ ਕਿੱਥੇ ਲਾਡੋ?
ਇਹ ਤੇ ਹੈਗੂ ਨਾ, ਹੈਗੂ ਨਾ।
ਨਾ ਕਿ ਲਾਡੋ ਆ। ਹੂੰ।
ਹਾਂ ਅੱਛਾ ਅੱਛਾ, ਨਹੀਂ ਕਿਤੇ ਵਿਗੜਿਆ। ਚੱਲ ਆਹ ਤਾਂ ਅੰਮ੍ਰਿਤਸਰ ਲੱਗਦਾ, ਪਰ ਚਣੇ ਚਣਿਆਂ 'ਚ ਫਿਰ ਕੀ, ਚਣੇ ਨਹੀਂ ਲੱਗਦੇ ਹਨਾ। ਉਹ ਕਿੰਨੀ ਖੁਸ਼ ਹੋਈ ਸੀਗਾ, ਢਿੱਡ ਭਰ ਗਿਆ, ਮਾੜਾ ਨਹੀਂ ਕਹਿ ਸਕਦੇ, ਪਰ ਅੰਮ੍ਰਿਤਸਰ ਨਾਲ ਦੀ ਰੀਸ ਨਹੀਂ। ਇਹ ਜ਼ਰੂਰ ਹੈ ਵੀ ਅੰਮ੍ਰਿਤਸਰ ਨਾਲ ਦੀ ਰੀਸ ਨਹੀਂ ਆ। ਜੋ ਮਰਜ਼ੀ ਹੋ ਜੇ, ਭਾਵੇਂ ਜਿੰਨੇ ਮਰਜ਼ੀ ਮਸਾਲੇ ਪਾਏ, ਹਜ਼ਾਰ ਮਸਾਲੇ ਪਾ ਲੈਣਾ ਕਿ ਨਹੀਂ, ਉਹ
ਚਲੋ।
ਉੱਥੋਂ ਜਿਹਾ ਟੇਸਟ ਨਹੀਂ ਆਉਂਦਾ।
ਗੱਲਬਾਤ ਨੂੰ ਵੇਰਕੇ ਤਾਂ ਉਰਾਂ ਉਰਾਂ ਜਿਹੜਾ ਟੇਸਟ ਨਾ ਬਦਲ ਜਾਂਦਾ, ਵੇਰਕੇ ਤਾਂ ਅੱਗੇ ਅੱਗੇ ਅੰਮ੍ਰਿਤਸਰ ਦਾ ਟੇਸਟ ਹੀ ਆ।
ਹੂੰ।
ਚੱਲੀਏ। ਉਹ ਸਾਹਮਣੇ ਆਫਿਸ ਹੈ ਜਿਹਦੇ ਤੇ ਉਹ ਸਿਰ ਦੇ ਉੱਤੇ ਨਾ ਉਹ ਪੰਨੀ ਆਂਡਾ ਜਿਹਾ ਬਣਿਆ ਹੋਇਆ ਜਿਹੜਾ ਉਹ ਵਾ। ਆਪਣਾ ਟਾਈਮ ਅਜੇ ਥੋੜਾ ਰਹਿ ਗਿਆ, ਬਸ ਰਹਿ ਗਏ ਨੇ 9 ਮਿੰਟ ਰਹਿ ਗਏ ਆ, 9 ਮਿੰਟ।
ਦੀ।
ਹੁਣ ਜੇ Passport ਬਣ ਗਿਆ ਕਿੱਥੇ ਜਾਣਾ? ਆਏ ਓਏ ਤੇਰਾ ਭਲਾ, ਅੱਜ ਕਹਿੰਦੀ ਬਾਹਰ ਸਾਰਾ ਪਤਾ ਹੀ ਨਹੀਂ ਕਿਤੇ ਬਾਹਰ ਕਿੱਥੇ ਜਾਣਾ, ਕੈਨੇਡਾ।
ਆਏ ਨਿਕਲੇ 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 ਰਾਜਾ ਨਿਕਲੇ, ਸਾਰਾ ਪਤਾ ਹੈ। ਪਹਿਲਾਂ ਪੁੱਤ ਆਪਾਂ ਜਾਵਾਂਗੇ ਪਾਕਿਸਤਾਨ। ਹਾਂ, ਕੋਰੀਡੋਰ ਜਿਹੜਾ ਉਹ ਆਪਣਾ ਰਾਹ ਨਹੀਂ ਖੁੱਲਿਆ, ਆਪਾਂ ਉੱਥੇ ਜਾਵਾਂਗੇ, ਬਾਬਾ ਜੀ ਦੇ ਦਰਸ਼ਨ ਕਰਨ ਜਾਵਾਂਗੇ।
ਹੂੰ।
ਹਾਂ, ਕਿੱਦਾਂ ਵਾਹਿਗੁਰੂ ਕਰਨਾ ਉੱਥੇ ਜਾ ਕੇ?
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਿੱਦਾਂ ਵਾਹਿਗੁਰੂ ਕਰਨਾ? Very good. ਮੂੰਹ ਨਾਲ ਹੀ ਬੋਲੀ ਤਾਂ ਹੁੰਦਾ ਨਾ, ਕਹੋ ਵਾਹਿਗੁਰੂ।
ਵਾਹਿਗੁਰੂ, ਹੱਥ ਜੋੜ ਕੇ ਬੋਲੋ ਵਾਹਿਗੁਰੂ।
ਹੁਣ ਨਾ ਨਾ ਬਸ ਹੁਣ ਕਰਨਾ ਨਹੀਂ ਉਹਨੇ।
ਹਾਂ, ਨਹੀਂ, ਹੱਥ ਜੋੜ ਕੇ ਬੋਲੋ ਵਾਹਿਗੁਰੂ।
ਕਿੱਦਾਂ ਵਾਹਿਗੁਰੂ ਕਰ ਦਿੰਦਾ?
ਵਾਹਿਗੁਰੂ ਬੋਲੋ ਵੀ ਨਾਲ ਕਾਕੇ।
ਇਹ ਵੀ ਦੀਵਾ ਜਿਹਾ ਬਣਾ ਦਿੰਦੀ ਆ ਪੂਰਾ, ਹੱਥ ਨਹੀਂ ਜੋੜਦੀ ਵੀ ਹੈਂ।
ਐ ਕਰ ਲੈਂਦੀ।
ਹਾਂ,
Hargun, ਐ ਕਰ ਦਿਓ, ਸਤਨਾਮ ਵਾਹਿਗੁਰੂ, ਵਾਹਿਗੁਰੂ ਬੋਲ ਦੋ।
ਨਹੀਂ ਕਰਨਾ ਉਹਨੇ, ਉਹ ਆਪਣੀ ਮੌਜ ਨਾ ਕਰੇ ਤੇ ਕਰੇ,
ਹੂੰ।
ਮੌਜ ਨਾ ਕਰੇ ਤੇ ਕਰੇ।
ਨਹੀਂ ਸੋਹਣਾ ਹੀ ਕਿਤੇ ਰਾਜੂ ਜਿਹੀ ਨਹੀਂ, ਕਿਤੇ ਰਾਜੂ ਜਿਹੀ ਨਹੀਂ ਕਿਤੇ।
ਲਵਲੀ ਨੇ ਬੀਪੀ ਦੀ ਗੋਲੀ ਲਾ ਦੇ, ਇਹਨੇ ਸੌ ਸੌ ਧੜਕਣ ਵੱਜ ਜਾਣੀ ਇਹਦੀ।
ਬਹੁਤ ਡਰ ਲੱਗਣ ਦਿਆ ਹੁਣ।
ਡਰ ਲੱਗਣ ਡਿਆ ਹੁਣ ਤੇ ਬੱਕਰਾ ਝਟਕਾਉਣ ਲੱਗੇ। ਰਸ਼ ਚੈੱਕ ਕਰੋ ਕਿੰਨਾ ਜੇ। ਓਹੋ, ਲੈ ਵੀ ਬਣ ਗਈ ਗੱਲ ਮਿੱਤਰੋ, ਨਜ਼ਾਰੇ ਲੱਗੇ, ਤੀਆਂ ਲੱਗ ਗਈਆਂ ਅੱਜ ਤੇ ਬਣ ਗਈ ਗੱਲ, ਟਾਈਮ ਨਾਲ ਹੀ ਵਿਹਲੇ ਹੋ ਗਏ। ਲੈ ਵੀ ਇੱਧਰ ਚੌਲ ਆ ਗਏ।
ਮਿਰਚ ਆਪ ਲੱਗ ਲੈਣੀ।
ਮਹਾਰਾਜ ਨੇ ਕਿਰਪਾ ਕੀਤੀ, ਭੁੱਖ ਬੜੀ ਲੱਗੀ ਤੇ ਅਜੇ ਆਫਿਸ ਦੇ ਵਿੱਚੋਂ ਬਾਹਰ ਆਏ ਹੀ ਆ, ਪਾਣੀ ਲੈ ਆਉਣਾ ਤੇ ਚੌਲ ਮਿਲ ਗਏ ਆਪਾਂ ਨਾਲ।
ਪਾਣੀ ਹੁੰਦਾ।
ਸੰਦੀਪ ਬੜੀ ਖੁਸ਼ ਹੋਈ, ਕਹਿੰਦੀ ਚੌਲ ਚੌਲ ਚੌਲ।
ਕੜੀ ਚੌਲ।
ਲੈ ਪਰ ਰਾਜੂ ਨਹੀਂ ਆਇਆ, ਰਾਜੂ ਦਾ ਦਿਲ ਕਰਦਾ ਤਾਂ ਹੈਗਾ ਪਰ ਉਹਨੇ ਕੱਲ ਛੁੱਟੀ ਕਰ ਲਈ। ਫਿਰ ਲਵਲੀ ਕਹਿੰਦੀ ਕੰਮ ਤੇ ਚਲੋ ਅੱਜ। ਨਾ ਨਾ, ਅੱਜ ਨਹੀਂ ਛੁੱਟੀ ਕਰਨੀ।
ਤੇ ਹੋਰ ਕੀ, ਕੰਮ ਤੇ ਜਾਣਾ ਪੈਂਦਾ।
ਪਰ ਲਵਲੀ ਅੱਜ ਬੜੀ ਖੁਸ਼, ਪਹਿਲੀ ਬੱਲੇ ਕੰਮ ਹੋ ਗਿਆ। ਕਹਿੰਦੇ ਪਰਮਾਤਮਾ ਨੇ ਕਰਤੀ ਮਿਹਰ, ਨਿਬੜ ਗਿਆ।
ਹਾਂ, ਇਹ ਤਾਂ ਹੈ, ਜਿੰਨਾ ਮੈਨੂੰ ਡਰ ਲੱਗਦਾ ਸੀ ਨਾ, ਸਾਰੇ ਵਧੀਆ ਸੀ ਅੰਦਰ।
ਪਰ ਸਟਾਫ ਹੀ ਬਹੁਤ ਵਧੀਆ ਸੀਗਾ। ਤੇ ਇੱਕ ਆਪਣਾ ਭਾਵੇਂ ਆਪਾਂ ਵੀਡੀਓ ਬਣਾਉਂਦੇ, ਹੁਣ ਕਈ ਜਾਣੇ ਕਹਿੰਦੇ ਐਵੇਂ ਵੀਡੀਓ ਬਣਾਉਂਦਾ ਰਹਿੰਦਾ ਵਾ, ਲੋਕੀ ਹੇਟ ਕਰਦੇ ਨੇ ਫਲਾਣ ਢਮਕਾਣ। ਜਦੋਂ ਇੱਥੇ ਆਫਿਸ ਗਏ ਆ, ਉਹਨਾਂ ਨੇ ਯਾਰ ਖੁਦ ਮਤਲਬ ਕਹਿ ਕਹਿ ਕੇ ਕੰਮ ਕਰਾਇਆ ਵੀ ਨਹੀਂ ਆਪ Hargun ਦੀ ਆਵਾਜ਼ ਆਈ ਆ, ਉਹ ਆਪ ਵੱਜਦੇ। ਜਿਹੜੀ ਕੁੜੀ ਨੇ ਆਪਣੇ ਕਾਊਂਟਰ ਤੇ ਮਿਲੀ, ਕਹਿੰਦੀ Hargun ਕਿੱਥੇ, Hargun, Hargun ਵੀਰੇ, Hargun ਕਿੱਥੇ?
ਆਹ ਦੀਦੀ
ਮੈਂ ਕਿਹਾ Hargun ਉਹ ਆਪਣਾ ਚਲ ਗਈ, ਚਲ ਗਈ ਆਪਣੀ ਮੰਮੀ ਦੇ ਨਾਲ। ਐਦਾਂ ਵਿਚਾਰੇ ਕਰਦੇ ਆ, ਬੜਾ ਮਾਣ ਮਹਿਸੂਸ ਹੁੰਦਾ।
ਲੈ Hargun.
ਖੁਦ ਹੀ ਫਾਰਮ ਫਿਲ ਕਰਤੇ, ਨਹੀਂ ਮੈਨੂੰ ਕਰ, ਤੁਹਾਨੂੰ ਪਤਾ ਮੈਨੂੰ ਨਹੀਂ ਕਰਨਾ ਆਉਂਦਾ, ਨਹੀਂ ਤਾਂ ਸਾਰੇ ਲੋਕ ਆਪ ਕਰਨ ਦੇ, ਉਹਨਾਂ ਨੇ ਖੁਦ ਆਪ। ਮੈਂ ਕਿਹਾ ਦੀਦੀ ਕਰ ਦੋਗੇ? ਕਹਿੰਦੀ ਲੈ ਵੀਰ ਜੀ ਕਰ ਦਿੰਨੀ।
ਲੈ।
ਮੁੜ ਕੇ ਇਹਦਾ ਲਵਲੀ ਦਾ ਵੀ ਉਹਨਾਂ ਨੇ ਫਾਰਮ ਫਿਲ ਕਰਤਾ ਹੈ। ਐਪਲੀਕੇਸ਼ਨ ਕੋਈ ਕੋਈ ਐਪ ਹੈ ਡਾਊਨਲੋਡ ਕਰਨੀ ਪੈਂਦੀ ਫੋਨ ਦੇ ਵਿੱਚ, ਆਪੇ ਡਾਊਨਲੋਡ ਕੀਤੀ ਉਹਨਾਂ, ਆਧਾਰ ਕਾਰਡ ਨੰਬਰ ਸਭ ਕੁਝ ਅਟੈਚ ਉਹਨਾਂ ਨੇ ਕੀਤਾ। ਤੇ ਹੋਰ ਕੀ ਚਾਹੀਦਾ ਆਪਾਂ ਨੂੰ, ਠੀਕ ਹੈ ਨੀ ਗੱਲ? ਆਪਾਂ ਨੂੰ ਚਲੋ ਆਪਣਾ ਕੰਮ ਹੋ ਜਾਂਦਾ ਯਾਰ, ਹੋਰ ਕੀ ਚਾਹੀਦਾ ਹੈ।
ਪਾਣੀ।
ਇੱਧਰ ਹਰਿਆਣੇ ਵੱਲ ਆਏ ਆ, ਇਹ ਵੀ ਪੰਜਾਬ 'ਚ ਪੈਂਦਾ ਹਰਿਆਣਾ, ਉਧਰ ਸਾਈਡ ਆਏ ਆ। ਪਹਿਲਾਂ ਤਾਂ ਫਲੇਵਰ ਵਾਲੇ ਪੀ ਲਈਏ, ਕੀ ਇਹਨੂੰ ਕਹਿੰਦੇ, ਇੱਕ ਲੀਚੀ ਫਲੇਵਰ ਕਰਦੇ ਯਾਰ।
ਕਿੰਨੇ ਵਾਲਾ ਭਾਜੀ, 10 ਵਾਲਾ, 20 ਵਾਲਾ?
ਭਾਈ, ਤੁਸੀਂ ਵੀਡੀਓ ਬਣਾਉਂਦੇ?
ਹਾਂਜੀ, ਕੀ ਹਾਲ ਏ? ਆ ਤੇਰੇ ਖੁਸ਼ ਹੋ ਗਿਆ ਮੁੰਡਾ। ਮੱਖੀਆਂ ਬਹੁਤ ਬਹਿਣ ਡੀਆਂ ਹੈ ਉੱਥੇ ਡਾਲਣਾ।
ਸੋਸ਼ਲ ਮੀਡੀਆ ਤੇ ਡਾਲਣਾ। ਸੋਸ਼ਲ ਮੀਡੀਆ ਤੇ।
ਅੱਛਾ ਅੱਛਾ, ਓਕੇ ਹੋ ਗਿਆ,
ਸਾਡੇ ਗਰੀਬਾਂ
ਕਰੋ ਚੈੱਕ।
ਅੱਜ ਤੁਹਾਨੂੰ ਬਹੁਤ ਜ਼ਿਆਦਾ ਫੇਮਸ Influencer ਦੇ ਨਾਲ ਮਿਲਾਉਂਦੇ ਆ, ਠੀਕ ਹੈ? ਤੇ ਉਹਨਾਂ ਦੀ ਗੁੜੀਆ ਦੀਆਂ ਵੀਡੀਓ ਬਹੁਤ ਚੱਲਦੀਆਂ ਨੇ। ਤੇ ਹੁਣ ਪਹਿਲਾਂ ਆਪਾਂ ਫਰੂਟ ਲੈ ਲਈਏ, ਫਿਰ ਉਹਨਾਂ ਦੇ ਘਰੇ ਜਾਣਾ ਹੈ ਆਪਾਂ, ਠੀਕ ਹੈ? ਥੰਬਨੇਲ ਟਾਈਟਲ ਤੋਂ ਤਾਂ ਵੈਸੇ ਤੁਹਾਨੂੰ ਪਤਾ ਲੱਗ ਹੀ ਜਾਣਾ ਵੀ ਕਿੰਨਾ ਘਰ ਆਪਾਂ ਗਏ ਸੀਗੇ। ਮੈਂ ਵੀ ਫਰੂਟ ਹੁਣ ਲੈ ਲਿਆ ਤੇ ਹੁਣ ਚੱਲੇ ਆ। ਸੰਦੀਪ ਕਹਿੰਦੀ ਉਹਨਾਂ ਦੀ ਗੁੜੀਆ ਜਗ੍ਹਾ ਬੈਗ ਲੈ ਲੈ। ਮੈਂ ਕਿਹਾ ਚੱਲ ਚੱਲ ਗਏ। ਸੰਦੀਪ ਕਹਿੰਦੀ ਬੈਗ ਲੈ ਲੈ, ਮੈਂ ਕਿਹਾ ਬਹੁਤ ਸਿਆਣੀ ਹੈ। ਕਹਿੰਦੀ ਮਜ਼ਾਕ ਕਰਨੀ, ਕਹਿੰਦੀ ਬੈਗ ਵੀ ਇੱਕ ਲੈ ਜਾ। ਲੈ ਵੀ ਬਾਈ ਮਿਲ ਪਿਆ ਸਾਨੂੰ, ਲੈਣ ਵਾਸਤੇ ਆਇਆ ਬਾਈ। ਪਰ ਰੋਡ ਹੋਏ ਹੋਏ, ਇਹ ਰੋਡ ਵੱਲ ਨਾ ਮੈਂ ਤਾਂ ਆਇਆ ਵਾਂ, ਪਹਿਲਾਂ ਵੀ ਆਇਆ ਵਾਂ। ਇਹ ਨਹੀਂ ਭਾਜੀ ਨਹੀਂ, ਆਪਾਂ ਇੱਧਰ ਆਏ ਇੱਕ ਵਾਰੀ ਪਹਿਲਾਂ। ਪਰ ਇਹਨਾਂ ਦੇ ਮਗਰ ਮਗਰ ਹੀ।
ਸੀ ਨਾ ਗਏ ਸੀ ਦੌੜੇ ਦੌੜੇ ਹੀ ਆਏ।
ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਠੀਕ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਹੈਲੋ, ਕੀ ਹਾਲ ਜੀ? ਹੋਰ ਸੁਣਾਓ ਭਾਜੀ, ਕਾਇਮ ਹੋ?
ਵਧੀਆ। ਹਾਂਜੀ ਹਾਂਜੀ, ਕਿਰਪਾ ਜੀ।
ਹੈਲੋ,
ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ, ਵਧੀਆ।
ਹਾਏ ਮੇਰੀ ਗੋਲੋ ਮੋਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ? ਵਧੀਆ ਵਧੀਆ, ਤੁਸੀਂ ਸੁਣਾਓ? ਮੰਮੀ ਕਹਿੰਦੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਜਾਓ, ਮੈਂ ਬਿਠਾਉਣੀ।
ਉਹ ਲੈ Hargun ਉੱਠ ਗਿਆ। ਤੁਸੀਂ ਸਾਰੇ ਜਣਿਆਂ ਨੇ ਭਾਜੀ ਨੂੰ ਵੀਡੀਓ ਦੇ ਵਿੱਚ ਤੇ ਦੇਖਿਆ ਹੋਊਗਾ ਤੇ ਅੱਜ ਰੀਅਲ ਵਿੱਚ ਵੇਖ ਲਓ ਮੇਰੇ ਨਾਲ ਆ। ਤੁਸੀਂ ਤੇ ਵੀਡੀਓ 'ਚ ਦੇਖਣਾ, ਪਰ ਮੈਂ ਪਹਿਲੀ ਵਾਰੀ ਦੇਖਿਆ ਇਹਨਾਂ ਨੂੰ, ਮੈਂ ਵੀਡੀਓ ਦੇਖਦਾ ਹੁੰਦਾ ਸੀਗਾ।
Thank you, thank you ਭਾਜੀ।
ਤੇ ਸੰਦੀਪ ਕਹਿੰਦੀ ਵੀ ਉਹ ਕਿੱਥੋਂ ਦੇ ਨੇ? ਮੈਂ ਕਿਹਾ ਵੀ ਹੁਸ਼ਿਆਰਪੁਰ ਦੇ। ਕਹਿੰਦੀ ਮਿਲ ਕੇ ਆਉਣਾ। ਮੈਂ ਕਿਹਾ ਚੱਲ ਕੋਈ ਚੱਕਰ ਵਾਲੀ ਗੱਲ ਨਹੀਂ, ਤੁਸੀਂ ਆਇਓ ਯਾਰ ਬਟਾਲੇ, ਮੈਂ ਤੁਹਾਨੂੰ ਕਿਹਾ ਵਾ ਜਦੋਂ ਮਰਜ਼ੀ ਆਇਓ।
ਅਸੀਂ ਆਪ ਤੁਹਾਨੂੰ ਮਿਲਣਾ ਸੀਗਾ ਤੇ ਅਸੀਂ ਬਹੁਤਾ ਬਾਹਰ ਨਿਕਲਦੇ ਨਹੀਂ, ਸਾਨੂੰ ਥੋੜਾ ਇਦਾਂ ਦਾ ਹੈਗਾ ਤੇ ਥੋੜਾ ਰਹਿੰਦਾ ਯਾਰ, ਇੰਨੀ ਦੂਰ ਕਿੱਧਰ ਜਾਣਾ।
ਨਹੀਂ ਨਹੀਂ, ਤੁਸੀਂ ਆਇਓ ਯਾਰ ਮੇਰੇ ਕੋਲ। ਨਹੀਂ ਨਹੀਂ ਨਹੀਂ, ਤੁਸੀਂ ਆਇਓ, ਤੁਸੀਂ ਮੇਰੇ ਕੋਲ ਰਾਤ ਰੁਕਿਆ ਨਾਲੇ ਤੁਸੀਂ ਆਇਓ, ਕੋਈ ਮੁਸ਼ਕਲ ਨਹੀਂ, ਕੋਈ ਗੱਲ ਨਹੀਂ, ਜਦੋਂ ਮਰਜ਼ੀ।
ਅੱਛਾ ਅੱਛਾ, ਕੋਈ ਨਹੀਂ, ਜ਼ਰੂਰ ਜ਼ਰੂਰ ਆਵਾਂਗੇ। ਤੁਸੀਂ ਸਾਡੇ
ਨਾਲੇ ਤੁਹਾਡਾ ਥੋੜਾ ਇੱਧਰ ਔਖਾ ਲੱਗਦਾ ਨਾ ਘਰ ਲੱਭਣਾ, ਮੇਰਾ ਘਰ ਤੇ ਬਿਲਕੁਲ ਨੇੜੇ ਹੀ ਹੈ, ਸੌਖਾ ਹੀ ਕੰਮ ਆ।
ਅੱਛਾ ਅੱਛਾ,
ਬਸ ਪੁਲ ਤੇ ਹਸਨੀ ਦਾ ਪੁਲ ਮਸ਼ਹੂਰ ਹੈ, ਉੱਥੇ ਆਣ ਕੇ ਫੋਨ ਕਰ ਦੇਣਾ, ਆਪੇ ਲੈ ਜਾਣਾ, ਨੇੜੇ ਹੀ ਕੰਮ।
ਠੀਕ ਹੈ।
ਵਾਈਫਾਈ ਦਾ ਪਾਸਵਰਡ ਭਰ ਦੋ। ਵਿੱਚ ਪਤਾ ਨਹੀਂ ਡੰਡਾ ਜਿਹਾ ਕਿਹੜਾ ਬਣਾਇਆ, ਸਮਝ ਹੀ ਲੱਗਣ ਦੀ।
ਹਾਂਜੀ,
ਇਹ ਨਹੀਂ ਭਰ ਦਿੰਦੇ, ਕੋਈ ਨਹੀਂ ਭਰ ਦਿੰਦਾ।
Hargun ਦੇ ਕਾਰਟੂਨ ਦੇਖਣੇ ਨਾ।
ਇਹ ਵੀ ਨੀ ਚੱਲਣਾ ਦੀਦੀ, ਸਾਡਾ ਨੈਟ ਵੀ ਨੀ ਚੱਲਦਾ, ਇਹ ਵੀ ਨੀ ਚੱਲਣਾ, ਵਾਈਫਾਈ ਚੱਲਣਾ।
ਅੱਛਾ ਅੱਛਾ ਅੱਛਾ।
ਹਾਂਜੀ, ਬਹਿ ਜਾਓ ਤੁਸੀਂ।
ਆ ਇੱਧਰ ਰੇਂਜ ਘੱਟ ਆਉਂਦੀ ਹੋਣੀ ਨਾ ਉੱਦਾਂ ਸਿਮ ਦੀ।
ਬਹੁਤ ਘੱਟ, ਮੈਂ ਕੁਰਸੀ ਲੈ ਕੇ ਆਈ।
ਤੇ ਹੈ ਹੀ ਨਹੀਂ।
ਸਕੂਲ ਜਾਂਦੇ? Very good. ਇਹ ਕੁੜੀ ਹੈ ਵੀ ਜਿਹੜੀ ਡਾਇਲੋਗ ਬੋਲਦੀ ਬਹੁਤ ਜ਼ਿਆਦਾ।
ਪੇਪਰ 'ਚ ਵਧੀਆ ਨੰਬਰ ਆਏ।
ਵਧੀਆ ਗਏ, ਵੈਰੀ ਗੁੱਡ।
ਲੋ ਦੇਖੋ, ਬੈਠੋ।
ਹੋਇਆ ਖੁੱਲਾ ਏਰੀਆ ਜਿੱਦਾਂ ਸਾਨੂੰ ਜਿੱਦਾਂ ਅਸੀਂ ਹੋ ਰਹੇ ਹਾਂ, ਤੁਹਾਨੂੰ ਲੱਗਣਾ ਥੋੜਾ ਥੋੜਾ ਡਰ ਜਿੱਦਾਂ।
ਨਹੀਂ, ਪਰ ਆਪਾਂ ਜਦੋਂ ਗਏ ਸੀ ਨਾ ਤੇ ਸਾਨੂੰ ਮਤਲਬ ਉਹ ਕਹਿੰਦੇ ਸੀਗੇ ਵੀ ਕੋਈ ਚੱਕਰ ਨਹੀਂ, ਮੁਸ਼ਕਲ ਜਦੋਂ ਆਵੇ ਸਾਨੂੰ ਫੋਨ ਕਰਦੇ, ਮਗਰੇ ਆ ਜਾਂਗੇ। ਹਾਂ
ਹਾਂਜੀ, ਉਦਾਂ ਕੋਈ ਨਹੀਂ ਹੈਗਾ, ਜਿੱਦਾਂ ਮਤਲਬ ਕੋਈ ਘੇਰਦਾ ਘੂਰਦਾ ਨਹੀਂ, ਏਦਾਂ ਰਸਤਾ ਨਹੀਂ ਆ।
ਹੂੰ ਹੂੰ।
ਬਾਕੀ ਅਸੀਂ ਤਾਂ ਆਉਂਦੇ ਜਾਂਦੇ ਰਹਿੰਦੇ।
ਤੁਹਾਡੇ ਕਿੱਦਾਂ ਉੱਦਾਂ ਰਾਹ ਸੇਫ ਹੈ? ਰਾਤ ਨੂੰ ਜੇ ਜਾਣਾ ਜੂਣਾ ਹੋਵੇ ਕੋਈ ਦਿੱਕਤ ਤਾਂ ਨਹੀਂ?
ਇੱਧਰ ਲਾ ਥੋੜਾ ਟਾਂਡਾ ਏਰੀਆ।
ਅੱਛਾ, ਇੱਧਰ ਹੈ ਆ ਪੈਂਦੇ ਚੋਰ ਚਾਰ।
ਇੱਧਰ ਆ ਥੋੜਾ, ਇੱਧਰ ਤਾਂ ਸਹੀ ਹੁਸ਼ਿਆਰਪੁਰ ਏਰੀਆ।
ਅੱਛਾ, ਤੁਹਾਡਾ ਇੱਧਰ ਠੀਕ ਹੈ।
ਹਾਂਜੀ, ਇੱਧਰ ਆ ਟਾਂਡੇ ਥੋੜਾ, ਕਿਉਂਕਿ ਇੱਧਰ ਜੰਗਲ ਏਰੀਆ ਬਹੁਤ ਆ।
ਹਾਂ, ਇੱਧਰ ਜ਼ਿਆਦਾ ਹੈ।
ਹਾਂਜੀ, ਤੁਸੀਂ ਇੱਧਰ ਸੜਕ ਤੋਂ ਆਉਂਦੇ ਨਾ, ਇੱਧਰ ਸਾਰਾ ਅੱਗੇ ਇੱਦਾਂ ਹੀ ਆ, ਇਹ ਜ਼ਿਆਦਾ ਹੈ ਇਹ ਤੋਂ ਪਰ।
ਅੱਛਾ, ਮੰਨ ਲਓ ਹੁਣ ਜੇ ਆਪਾਂ ਅੱਧੇ ਘੰਟੇ ਨੂੰ ਜਾਣਾ ਤੇ ਰਵਾਨ ਨਾਲ ਜਾ ਸਕਦੇ ਹਾਂ, ਹੁਣ ਤਾਂ ਨਹੀਂ ਕੋਈ ਦਿੱਕਤ ਹੋਣੀ ਹੈ ਜੀ?
ਟਾਂਡੇ ਨੂੰ ਨਹੀਂ ਨਹੀਂ, ਫੇਰ ਤਾਂ ਠੀਕ ਆ, ਜਿੱਦਾਂ ਰਾਤ ਨੂੰ 10 11 ਵਜੇ ਆ।
ਹਾਂ। ਅੱਛਾ, ਰਾਤ ਗਿਆ, ਹਾਂ ਸਹੀ ਹੈ।
ਤੁਸੀਂ ਇੱਧਰ ਜਾਣਾ ਹੁਣ ਕਿੱਥੇ? ਇੱਧਰ ਵਾਪਸੀ।
ਅਸੀਂ ਇੱਧਰੋਂ ਸਿੱਧਾ ਬਟਾਲਾ ਰੋਡ, ਬਟਾਲੇ ਨੂੰ ਜਾਣਾ ਨਾ, ਟਾਂਡੇ ਨਿਕਲਣਾ ਬਸ ਆਪਾਂ ਚੌਂਕ 'ਚ, ਉਸ ਤੋਂ ਗਾੜੀ ਸਿੱਧਾ ਬਟਾਲਾ।
ਹਾਂ, ਤੁਸੀਂ ਆਇਓ ਕਦੇ। ਭਾਜੀ ਕਹਿੰਦੇ ਔਖਾ ਲੱਗਦਾ ਇੱਧਰ ਦੂਰਦਾਰ ਕਦੀ। ਮੈਂ ਕਿਹਾ ਟਾਂਡੇ ਆਣ ਦੇ ਨੇੜੇ ਹੀ ਆ ਤੇ।
ਆਹੋ, ਤੁਸੀਂ ਤੁਹਾਨੂੰ ਨੇੜੇ ਲਾ, ਤੁਸੀਂ ਆਉਂਦੇ ਰਹੇ, ਅਸੀਂ ਸੰਗਰੂਰ ਗਏ ਸੀ। ਹਾਂ, ਉਧਰ ਤੁਹਾਡਾ ਤੁਸੀਂ ਉਧਰੋਂ ਨਹੀਂ ਨਾ?
ਨਹੀਂ ਨਹੀਂ ਨਹੀਂ, ਤੁਸੀਂ ਤੇ ਉਹ ਕਿੱਧਰ ਸੰਗਰੂਰ ਚਲ ਗਏ ਜੇ, ਆ ਨੇੜੇ ਹੀ ਬਟਾਲਾ ਸਾਡਾ ਤੇ। ਹਾਂ, ਨੇੜੇ ਪਠਾਨਕੋਟ ਦਾ ਪਤਾ ਆ, ਗੁਰਦਾਸਪੁਰ ਦਾ ਪਤਾ?
ਹਾਂਜੀ।
ਤੇ ਗੁਰਦਾਸਪੁਰ ਤੋਂ ਤਾਂ ਨਾਲ ਹੀ ਆ।
ਹਾਂਜੀ ਹਾਂਜੀ। ਅੱਛਾ।
ਹੋਰ ਕੀ, ਨੇੜੇ ਦੂਰ ਨਹੀਂ ਆ ਵੀ।
ਹੂੰ।
ਤੂੰ ਨਹੀਂ ਪੀਣਾ ਬਾਊ? ਪੀ ਲਾ। ਹੈਂ, ਪਸੰਦ ਨਹੀਂ ਆ?
ਸੁਣਾ ਦੇ ਕੁਛ ਫਿਰ।
ਅੱਛਾ,
ਹਾਂ, ਮੈਂ ਵੀ ਕਹਿ, ਮੈਂ ਸੁਣਾ ਦੇ ਕੁਛ।
ਚੱਲ ਇੱਕ ਓੰਕਾਰ ਦਾ ਪਾਠ ਸੁਣਾ ਦੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੈਭੰ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਵਾਹਿਗੁਰੂ ਸਾ ਵਾਹਿਗੁਰੂ ਫਤਿਹ।
ਵੈਰੀ ਗੁੱਡ, ਬਹੁਤ ਸੋਹਣਾ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਲੈ ਲਓ ਫੋਨ ਤੁਸੀਂ।
ਕੀ ਹੋ ਗਿਆ ਇਹਨਾਂ ਦੇ ਘਰ ਤੋਂ?
ਨਹੀਂ ਨਹੀਂ, ਉਹ ਮਗਰ ਰਹਿ ਜਾਂਦਾ ਖਣੀ ਹਨਾ, ਪਿੱਛੇ ਰਹਿ ਜਾਂਦਾ ਨਾ ਉਹ ਵਾਲਾ ਏਰੀਆ।
ਉਹ ਵੀ ਰਸਤਾ ਇੱਧਰੋਂ ਵੀ ਨਿਕਲ ਜਾਂਦਾ।
ਆਹ ਦੇ ਬਾਹਰ ਬਾਹਰ ਹੀ ਆ, ਸਾਹਮਣੇ ਪੱਕੀ ਸੜਕ ਆ, ਉਹ ਖੇੜਾ ਸਾਹਿਬ ਨੂੰ ਜਾਂਦੀ ਜਿਹੜੀ।
ਪੱਕੀ ਸੜਕ ਖੇੜਾ ਸਾਹਿਬ ਜਾਂਦੀ ਸਿੱਧੀ।
ਅਸੀਂ ਪਰ ਭਾਜੀ ਇਧਰੋਂ ਟਾਂਡਾ ਰੋਡ ਨਹੀਂ, ਇਹੋ ਟਾਂਡਾ ਰੋਡ ਆ ਨਾ, ਇਹ ਤਾਂ ਪਿੱਛੋਂ, ਹਾਂ ਵਿੱਚੋਂ ਦੀ, ਹਾਂ ਵਿੱਚੋਂ ਦੀ ਪੈ ਗਏ ਉਹ।
ਤੁਸੀਂ ਟਾਂਡੇ ਵਿੱਚੋਂ ਪੈ ਗਏ ਨਾ, ਵਿੱਚ ਦੀ ਚੋਲੀ ਖੁਰਦਾਂ ਦੀ ਪੈ ਗਏ ਤੁਸੀਂ। ਹਾਂ, ਉੱਥੋਂ ਦੀ ਪੈ ਗਏ।
ਬੱਲੇ ਬੱਲੇ, ਬਹੁਤ ਖਤਰਨਾਕ ਰਾਹ, ਮੇਰੇ ਤੇ ਸਾਹ ਸੁੱਕੀ ਜਾਣ। ਮੈਂ ਇਧਰੋਂ ਕੋਈ ਸ਼ੇਰ ਨਾ ਫੜ ਲੈ, ਚੱਲੀਏ ਵਾਪਸ।
ਲੱਗਦਾ ਇਦਾਂ ਹੀ ਆਉਂਦਾ।
ਡੈਡੀ ਵੀ ਤਾਂ ਮੇਰੇ ਨਾਲ ਹੀ, ਡੈਡੀ ਸੀ, ਮੈਂ ਹੀ, ਹਨੀ ਭਾਜੀ ਸੀ ਤੇ ਗੁਰਲਾਲ ਭਾਜੀ ਸੀਗੇ, ਆਪਣਾ ਕਿਰਨਦੀਪ ਦਾ ਦਿਓਰ ਹੀ ਭੈਣ ਮੇਰੀ ਦਾ,
ਕਾਫੀ ਜਾਣੇ ਮੈਨੇਜਰ
ਅੱਛਾ ਅੱਛਾ।
ਮੈਨੇਜਰ ਭਾਜੀ ਵੀ ਹੀ ਹੈ ਨਾ।
ਉਹ ਨਾਲ ਹੀ, ਪਰ ਮੈਨੇਜਰ ਵੀ ਨਾਲ ਹੀ ਆ। ਉਹ ਛੇ ਜਣੇ ਹੈਗੇ ਸੀ।
ਛੇ ਕੁ ਜਾਣੇ ਹੈਗੇ।
ਬੜਾ ਔਖਾ ਰਿਹਾ ਕੰਮ। ਹੁਣ ਆਪਾਂ ਚੱਲੇ ਆ ਵਾਪਸੀ ਦੀਦੀ ਹੁਣਾਂ ਦੇ ਘਰੋਂ। ਬਹੁਤ ਚੰਗਾ ਨੇਚਰ ਲੱਗਿਆ ਤੁਹਾਡਾ, ਬਹੁਤ ਸੋਹਣਾ, ਖਾਸ ਕਰਕੇ ਇਹ ਗੁੜੀਆ ਦਾ।
Thank you, thank ਤੁਹਾਡਾ ਵੀ ਬਹੁਤ ਵਧੀਆ।
ਕਹਿੰਦੀ ਮੇਰੇ ਵਧੀਆ ਮਾਰਕਸ ਆਏ ਆ, ਕਹਿੰਦੀ ਮੈਂ ਪੂਰੇ ਵਧੀਆ ਪੇਪਰ ਕਰਕੇ ਆਈ ਹਾਂ।
ਹਾਂਜੀ। ਗੁੱਡ ਗੁੱਡ ਮਿਲਦੀ ਨਾ, ਤਾਂ ਕਰ ਦਿੰਦੀ ਵੀ।
ਅੱਛਾ ਅੱਛਾ, ਚਲੋ ਚੱਲੀਏ।
ਤੁਹਾਨੂੰ ਕੁਛ ਸੁਣਾਇਆ।
ਬੜਾ ਵਧੀਆ ਨੇਚਰ ਯਾਰ, ਸੋਬਰ ਜਿਹੇ ਬੰਦੇ ਆ, ਚੰਗੇ ਆ ਸੁਭਾਅ ਦੇ, ਐਵੇਂ ਆਖੀਏ ਵੀ ਅਸਲ 'ਚ ਬੰਦੇ ਉਹ ਨਹੀਂ ਨਹੀਂ, ਨਾ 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 ਨਾ, ਇਦਾਂ ਦੀ ਕੋਈ ਗੱਲ, ਕੋਈ ਚੱਕਰ ਵਾਲੀ ਗੱਲ ਨਹੀਂ ਭਾਜੀ।
Thank you, thank you. ਸਾਡੇ ਗਰੀਬਾਂ ਦੇ ਘਰ ਤੁਸੀਂ ਆਏ, ਪਹਿਲਾਂ ਤਾਂ ਇੰਨਾ ਹੀ ਬਹੁਤ thank you. ਤੁਸੀਂ ਸਾਡੇ ਤੋਂ ਵੱਡੇ ਆ, ਤੁਹਾਡੇ ਵੱਲ ਦੇਖ ਕੇ ਅਸੀਂ ਸਾਰਾ ਕੁਝ ਕਰਨ ਲੱਗੇ ਆ ਭਾਜੀ, ਇਦਾਂ ਨਹੀਂ ਕੋਈ ਗੱਲ।
ਨਹੀਂ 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 ਨਹੀਂ, ਕੋਈ ਚੱਕਰ। ਤੁਸੀਂ ਹੁਣ ਪੱਕਾ ਪ੍ਰੋਮਿਸ ਆਏ, ਵਲੌਗ ਦੇ ਵਿੱਚ ਨਹੀਂ, ਪ੍ਰੋਮਿਸ ਆ, ਤੁਸੀਂ ਬਟਾਲੇ ਆਇਓ, ਠੀਕ ਆ?
ਜ਼ਰੂਰ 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 ਜ਼ਰੂਰ।
ਤੁਸੀਂ ਹੋ ਕੇ ਜਾਇਓ ਸਾਡੇ ਕੋਲ, ਠੀਕ ਹੈ?
ਹਾਂਜੀ ਹਾਂਜੀ, ਜ਼ਰੂਰ ਆਵਾਂਗੇ।
ਤੇ ਇਦਾਂ ਦੀ ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਠੀਕ ਨਹੀਂ ਗੱਲ? ਤੁਸੀਂ ਘਰੇ ਆਉਣਾ ਬੇਫਿਕਰ।
ਤੇ ਸੀਨੀਅਰ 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 ਹੀ ਹੁੰਦੇ ਫਿਰ ਵੀ ਅਸੀਂ ਤੁਹਾਡੇ।
ਨਹੀਂ, ਉਹਦੀ ਗੱਲ, ਤੁਸੀਂ ਸਾਡੇ ਕੋਲ ਰਾਤ ਰੁਕਣਾ, ਬਸ ਨਹੀਂ ਦੇਣਾ, ਠੀਕ ਆ?
ਠੀਕ ਹੈ, ਠੀਕ ਹੈ।
ਹਾਂ, ਨਹੀਂ, ਉਹ ਕੋਈ ਚੱਕਰ ਨਹੀਂ ਆ। ਮੈਂ ਵੀ ਕਿਸੇ ਨੂੰ ਦੇਖ ਦੇਖ ਕੇ ਵਲੋਗਿੰਗ ਸ਼ੁਰੂ ਕੀਤੀ। ਤੁਸੀਂ ਮੰਨਦੇ ਜੇ, ਮੈਨੂੰ ਵੀ ਕੋਈ ਬੰਦਾ ਹੈ, ਚਲੋ ਉਹਦਾ ਨਾਮ ਨਹੀਂ ਹੁਣ ਮੈਂ ਲੈਣਾ, ਉਹਦੇ ਨਾਲ ਮਤਲਬ ਉਹਨੇ ਬੰਦੇ ਨੇ ਲਾਸਟ ਤੇ ਆਣ ਕੇ ਕਰਤੂਤ ਨਹੀਂ ਸਹੀ ਕੀਤੀ, ਸਿੱਧੀ ਜਿਹੜੀ ਗੱਲ ਆ, ਨਾਮ ਨਹੀਂ ਲੈਣਾ, ਪਰ ਮੈਂ ਇੱਕ ਗੱਲੋਂ ਉਹਦਾ ਦਿਲ ਦੇ ਵਿੱਚ ਰਿਸਪੈਕਟ ਵੀ ਕਰਦਾ ਵਾਂ ਵੀ ਉਹ ਬੰਦੇ ਨੇ ਮੈਨੂੰ ਕਿਹਾ ਦੀ ਵਲੋਗਿੰਗ ਕਰਿਆ ਕਰ ਵੀ, ਪਰ ਲਾਸਟ ਤੇ ਆਣ ਕੇ ਉਹ ਇਦਾਂ ਦੇ ਬੰਦੇ ਕਈ ਟੱਕਰਦੇ, ਤੁਹਾਨੂੰ ਵੀ ਕਈ ਟੱਕਰੇ ਹੋਣੇ ਆ।
ਅੱਛਾ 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 ਅੱਛਾ। ਸਾਨੂੰ ਇਦਾਂ, ਮੈਂ ਆਪ ਹੀ ਸਾਰਾ ਕੁਝ ਕੀਤਾ।
ਅੱਛਾ
ਮੈਨੂੰ ਮਿਲੇ ਸੀ, ਕਹਿੰਦੇ 25,000 ਲੱਗਣਾ, 30,000 ਲੱਗਣਾ, ਪਰ ਨਹੀਂ, ਮੈਂ ਕਿਹਾ ਮੈਂ ਆਪ ਹੀ, ਮੈਂ YouTube ਤੋਂ ਕੱਲੀ ਕੱਲੀ ਕੋਈ ਵੀਡੀਓ ਛੱਡੀ ਨਹੀਂ, ਆਪ ਹੀ ਫਾਰਮ ਭਰੇ, ਸਾਰਾ ਕੁਝ ਆਪ ਹੀ ਕੀਤਾ, ਮੈਨੇਜਮੈਂਟ ਸਾਰੀ ਜੀ ਕੋਈ ਨਹੀਂ।
ਅੱਛਾ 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 ਅੱਛਾ, ਬਹੁਤ ਵਧੀਆ ਗੱਲ। ਕੋਈ ਗੱਲ ਨਹੀਂ, ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਜ਼ਰੂਰ ਦੱਸਿਓ, ਠੀਕ ਹੈ? ਕੋਈ ਹੈਲਪ ਦੀ ਲੋੜ ਹੋਵੇ ਤੇ।
ਤੇ ਆਪਣੇ ਹਾਂ, ਮੈਂ ਕਿਹਾ
ਹੁਣ ਚੱਲੇ ਆ ਆਪਾਂ ਘਰੇ। ਓਕੇ ਭਾਜੀ, ਸਤਿ ਸ਼੍ਰੀ ਅਕਾਲ ਜੀ।
Thank you ਭਾਜੀ, thank you ਬਹੁਤ ਬਹੁਤ ਤੁਹਾਡਾ thank you.
ਤੁਸੀਂ ਵੀ ਆਏ ਹੁਣ, ਠੀਕ ਹੈ?
ਜ਼ਰੂਰ ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਅਸੀਂ ਆਵਾਂਗੇ ਜ਼ਰੂਰ ਆਵਾਂਗੇ।
ਓਕੇ ਦੀਦੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਏ। ਤੈਨੂੰ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਇਓ ਫਿਰ ਬਟਾਲੇ, ਠੀਕ ਆ?
ਹਾਂਜੀ, ਜ਼ਰੂਰ ਆਵਾਂਗੇ, ਕੋਈ ਨੀ।
ਗੁੜੀਆ ਰਾਣੀ, ਤੁਸੀਂ ਵੀ ਆਇਓ।
ਹੋਰ ਤੁਹਾਨੂੰ ਲਾਗੇ ਲੱਗਾ ਉਦਾਂ?
ਹਾਂ, ਨੇੜੇ ਨੇੜੇ ਹੀ, ਕੋਈ ਐਡਾ ਦੂਰ ਨਹੀਂ।
ਸਾਨੂੰ ਵੀ ਲਾਗੇ ਲੱਗਾ।
ਰਸਤਾ ਕਰੋ ਚੈੱਕ ਤੁਸੀਂ ਜਰਾ। ਭਾਜੀ ਹੁਣਾਂ ਦਾ ਧੰਨ ਜਿਗਰਾ ਜਿੱਧਰ ਰਹਿਣ ਡਏ ਆ ਕਿ ਨਹੀਂ?
ਉਹਨਾਂ ਦੇ ਘਰ ਹੋਰ ਜੰਗਲ ਚ।
ਨਾਲੇ ਅਸਲ 'ਚ ਪਤਾ ਕੀ ਚੱਕਰ ਆ ਵੀ ਬੰਦਾ ਜਿੱਧਰ ਦਾ ਰਹਿਣ ਹੋ ਜੇ ਵੀ।
ਰਹਿਣ ਹੋਵੇ ਨਾ। ਹੂੰ।
ਹੁਣ ਜੇ ਉਹ ਬਟਾਲੇ ਕਿਤੇ ਆਏ ਨਾ ਹਨਾ, ਯਾਰ ਭਾਜੀ ਯਾਰ ਆਹ ਇਲਾਕਾ ਨਹੀਂ ਸਹੀ ਥੋੜਾ ਜਿਹਾ, ਮਤਲਬ ਆਉਂਦਾ ਹੀ ਕਿਸੇ ਵੇਲੇ ਜਾਂ ਉਹ ਕਹਿ ਸਕਦੇ ਸਹੀ ਜਾਂ ਨਹੀਂ ਜਾਂ ਕਿੱਦਾਂ ਹਨਾ, ਆਪੋ ਆਪਣਾ ਭੇਤ ਹੋ ਜਾਂਦਾ ਨਾ।
ਹੂੰ। ਹੂੰ। ਉਹਨਾਂ ਨੂੰ ਉੱਥੇ ਰਹਿਣਾ ਪਸੰਦ।
ਆਹ ਥੋੜਾ ਜਿਹਾ ਵੀ ਜੰਗਲ ਬੀਆਬਾਨ ਆ, ਬਾਕੀ ਚਲੋ ਜਿੱਥੇ ਰਹਿਣ ਦੇ ਸੋਹਣਾ ਆ ਉਹਨਾਂ ਦਾ ਘਰ ਤੇ, ਪਰ ਆਹ ਸਿਸਟਮ ਔਖਾ ਆ। ਰਾਤ ਬਰਾਤੇ ਹਨਾ ਜਾ ਨਹੀਂ ਸਕਦੇ, ਮੰਨ ਲਾ ਮੁਸ਼ਕਲ ਆ ਜੇ ਕਿਸੇ ਵੇਲੇ ਕੋਈ ਹਨਾ ਬੱਚਾ ਬਿਮਾਰ ਹੋਏ ਜਾਂ ਜਿੱਦਾਂ ਵੀ, ਤੇ ਉਹ ਔਖਾ ਹੋ ਸਕਦਾ ਥੋੜਾ ਜਿਹਾ।
ਨਾ। ਹੂੰ। ਹਾਏ, ਕਿੰਨਾ ਖਤਰਨਾਕ।
ਹਾਂ, ਵੇਲਾ ਕੋਈ ਨਹੀਂ ਆਉਣ ਡਿਆ, ਪਰਿੰਦਾ ਨਹੀਂ ਆਉਣ ਡਿਆ ਵੀ ਹੈ। ਅੱਜ ਦੇ ਨਾ ਆਪਣਾ ਭੂਤਾਂ ਵਾਲੇ ਇਲਾਕੇ ਥਾਣੀ ਲੰਘਣ ਡਏ ਆ।
ਹਾਂ, ਐ ਨਾ ਕਹੋ ਤੁਸੀਂ।
ਚੁੱਪ ਕਰ।
ਉਹ ਡਰੀ ਜਾਂਦੀਆਂ ਦੋਵੇਂ ਜਣੀਆਂ, ਅੱਗੋਂ ਅੱਗੋਂ ਪਿੱਛੇ ਇਹਨਾਂ ਨੂੰ ਰੱਬ ਨਹੀਂ ਯਾਦ ਆਉਂਦਾ, ਅੱਜ ਰੱਬ ਯਾਦ ਹੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੀਆਂ ਈ।
ਨਹੀਂ, ਯਾਦ ਤੇ ਕਰੀਦਾ, ਅੱਜ ਜ਼ਿਆਦਾ ਹੀ ਆਉਂਦੇ ਆ।
ਹਾਂ।
ਅੱਜ ਜ਼ਿਆਦਾ ਯਾਦ ਆਉਣ ਡਈ ਆ।
ਤੂੰ ਵੀ ਵਾਹਿਗੁਰੂ ਬੋਲ।
ਹਾਂਜੀ, ਨਹੀਂ ਚਲੋ ਵਧੀਆ ਗੱਲ ਆ। ਨਹੀਂ ਉਹ ਵੀ ਜਾਂਡੀਆਂ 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 ਗੱਡੀਆਂ, ਸਾਹ ਸੌਖੇ ਹੋ ਗਏ, ਸਾਹ ਸੌਖੇ ਹੋ ਗਏ ਜੀ।
ਓਏ, ਆ ਗਈ, ਆ ਗਈ। ਜਾਨ ਤੇ ਜਾਨ ਪਈ ਏ।
ਹਾਂਜੀ, ਗੁਰਦੁਆਰਾ ਪੁਲ ਪੁਖਤਾ ਸਾਹਿਬ ਪਹੁੰਚ ਕੇ ਮੈਂ ਕਿਹਾ ਚਲ ਮੱਥਾ ਟੇਕ ਦਈਏ, ਮੂੰਹ ਕੱਢਿਆ ਆ। ਵਾਹਿਗੁਰੂ। ਮੱਥਾ ਟੇਕ ਲਿਆ ਵਾ, ਹੁਣ ਚੱਲੀਏ ਵੀ। ਤੇ ਉਦਾਂ ਤੇ ਭੋਗ ਪੈਣ ਵਾਲਾ ਸੀਗਾ, ਪਰ ਹੁਣ ਥੋੜਾ ਜਲਦੀ ਆ, ਹਨੇਰਾ ਵੀ ਕਾਫੀ ਹੋ ਗਿਆ। ਮੈਂ ਕਿਹਾ ਚੱਲੀਏ ਹੁਣ। ਤੇ 7 ਵੱਜ ਗਏ ਨੇ ਪੂਰੇ, 7 ਵਜੇ ਦਾ ਟਾਈਮ ਹੋ ਗਿਆ। 7 ਵਜੇ ਕਾਫੀ ਹਨੇਰਾ ਹੋ ਗਿਆ ਅੱਜ ਤੇ, ਦੇਖ ਸਕਦੇ ਹੋ। ਗੁਰਦੁਆਰਾ ਵੇਖੋ ਕਿੰਨਾ ਸੋਹਣਾ ਲੱਗਣ ਡਿਆ ਜੀ, ਭਾਈ ਮੰਝ ਜੀ ਦਾ ਗੁਰਦੁਆਰਾ।
ਲਾਈਟਿੰਗ ਬਹੁਤ ਪਿਆਰੀ ਹੈ।
ਬਹੁਤ ਸੋਹਣਾ ਲੱਗਣ ਡਿਆ ਗੁਰਦੁਆਰਾ ਸਾਹਿਬ, ਬਹੁਤ ਸੋਹਣਾ। ਲੈ ਵੀ ਫੁਹਾਰਾ ਚੌਂਕ ਪਹੁੰਚ ਗਏ ਹੁਣ, ਤੇ ਇੱਥੋਂ ਦੋ ਰੋਟੀਆਂ ਖਾ ਜਾਈਏ ਬਾਅਦ ਘਰ ਨੂੰ ਜਾ ਕੇ ਤੇ ਸੋਈਏਗਾ। ਚੱਕਰ ਬੜੇ ਆਉਂਦੇ, ਘਬਰਾਹਟ ਬੜੀ ਹੋਣ ਡਈ ਹੈ ਗੱਡੀ ਚਲਾ ਚਲਾ। ਆ ਫੁਹਾਰਾ ਚੌਂਕ ਪਹੁੰਚੇ ਹੋਏ ਆਪਾਂ। ਉਧਰ ਕਹਿੰਦੇ ਆ ਵੀ ਘੰਟਾ ਘਰ ਬਣਨਾ ਹੈ। ਚਲੋ ਚੱਲੀਏ, ਚਲੋ ਚੱਲੀਏ। ਉਹ ਨਾ ਮੈਂ ਮਾਰਨਾ ਹੀ। ਚਲੋ ਲਵਲੀ ਹੁਣ ਜਾਊਗੀ ਆਪਣੀ ਸਕੂਟਰੀ ਤੇ। ਹੁਣ ਕਹਿੰਦੇ ਜਾਓ ਲੈ ਜਾਓ ਪਰਾਂ ਆਪਣੀ ਕਾਰ। ਹੈਂ, ਰਾਜੂ ਆ ਗਿਆ ਲੈਣ।
ਨਹੀਂ, ਮੇਰਾ ਰਸਤੇ 'ਚ ਬਹੁਤ ਬੁਰਾ ਹਾਲ ਹੋਇਆ।
ਆਹੋ, ਕਾਰ ਦੇ ਵਿੱਚ ਬੁਰਾ ਹਾਲ ਹੋ ਗਿਆ ਲਵਲੀ ਦਾ। ਕਹਿੰਦੇ ਹੁਣ ਮੈਂ ਕਾਰ 'ਚ ਨਹੀਂ ਜਾਣਾ, ਮੈਂ ਹੁਣ ਐਕਟਿਵਾ ਤੇ ਜਾਣਾ ਹੈ।
ਹੁਣ ਐਕਟਿਵਾ ਤੇ ਜਾਣਾ। ਬਾਏ।
ਹੋਰ ਰਾਜੂ ਸੇਠ ਕੀ ਹਾਲ ਨੇ ਫਿਰ? ਚਲ ਫੜ ਇਹਨੂੰ।
ਦਰਵਾਜ਼ਾ ਖੜਕਾ ਦੇ। ਦਾਦਾ ਆ ਗਈ। ਕਹਿ ਦਾਦਾ।
ਦਾਦਾ।
ਖੜਕਾ ਦੇ ਦਰਵਾਜ਼ਾ।
ਸਤਿ ਸ਼੍ਰੀ ਅਕਾਲ ਪਾਪਾ। ਵਧੀਆ। ਚੱਲ ਗਈ ਹਾਏ। ਦਾਦੀ ਨੂੰ। ਚੱਲ ਚੱਲ। ਸਤਿ ਸ਼੍ਰੀ ਅਕਾਲ। ਓ ਆਹੋ।
ਲੱਡੂ ਕਿੱਥੇ ਗਿਆ ਸੀ?
ਹਮ।
ਆ ਕਿੱਡਾ ਸੋਹਣਾ ਸੂਟ ਪਾਇਆ ਈ।
ਰਬੜ ਪਾਈ ਫੇਰ ਖੋਲ ਲਈ ਨੇ ਆਪੇ।
ਆਹ ਫਰਾਕ ਕਿੱਡੀ ਸੋਹਣੀ ਪਾਈ। ਤਾਓ।
ਕਈ ਜਣੇ ਉੱਠ ਕੇ ਚਲ ਗਏ, ਉਹਨਾਂ ਨੂੰ ਕਹਿੰਦੇ ਸਵੇਰੇ ਆਏ, ਸਰਵਰ ਜਿਹਾ ਡਾਊਨ ਹੋ ਗਿਆ। ਅਸੀਂ ਆਖਿਆ ਅਸੀਂ ਬੈਠੇ ਰਹਿੰਦੇ, ਅਸੀਂ ਬੈਠੇ ਰਹੇ। ਫਿਰ ਮਹਾਰਾਜ ਦੀ ਕਿਰਪਾ ਨਾਲ ਇਹਨਾਂ ਨੇ ਇਹ ਤਾਂ ਲਵਲੀ ਕਹਿੰਦੀ ਅਜੇ ਅਸੀਂ ਕਹਿਣੇ ਆ ਬਾਬਾ ਸ਼ਹੀਦਾਂ ਵਾਲਿਆ ਚੱਲ ਹੀ ਜਾਵੇ, ਅਜੇ ਕਹਿੰਦੀ ਇਦਾਂ ਕਿਹਾ ਹੀ ਆ ਤੇ ਉਹ ਚੱਲ ਗਿਆ, ਨਾਲ ਹੀ ਆਵਾਜ਼ ਪੈ ਗਈ ਉਸੇ ਟਾਈਮ ਹੀ।
ਆਵਾਜ਼ ਪੈ ਗਈ ਨਾਲ।
ਉਹ ਗੱਲ ਹੋ ਗਈ ਕਿ ਨਹੀਂ ਵੀ ਜਿੱਦਾਂ ਕਹਿੰਦੇ ਨੇ ਇਹ ਦਿਨ ਦੇ ਵਿੱਚ ਇੱਕ ਗੱਲ ਜਿਹੜੀ ਨਹੀਂ ਉਹ ਸੱਚ ਹੋ ਜਾਂਦੀ ਆ, ਤੇ ਉਹੋ ਹੀ ਕੰਮ ਹੋ ਗਿਆ। ਲੈ ਵੀ ਚੱਲ ਪਿਆ ਉਸ ਟਾਈਮ।
ਇਹ ਤਾਂ ਕਹਿੰਦੇ ਆ।
ਤੇ ਉੱਥੇ ਵੀ ਮੁੜ ਕੇ ਦੂਜੀ ਗੱਲ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ, ਉੱਥੇ ਵੀ ਉਹ ਕੁੜੀਆਂ ਵੀਡੀਓ ਵੀਡੀਓ ਵੇਂਦੀਆਂ, ਕਹਿੰਦੀਆਂ ਅਸੀਂ ਵੀਰ ਜੀ ਤੁਹਾਡਾ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਵਾ, ਤੇ ਉਹ ਬੜੀਆਂ ਖੁਸ਼ ਹੋਈਆਂ।
ਸਾਰਿਆਂ ਨੂੰ ਪਸੰਦ।
ਡੈਡੀ ਜੀ ਉਹਨਾਂ ਨੇ ਫਾਰਮ ਫਿਲ ਕਰਤੇ ਸਾਰੇ ਹੀ, ਸਾਰੇ ਕੰਮ ਉਹਨਾਂ ਨੇ ਕਰਤੇ ਸਾਡੇ। ਲਵਲੀ ਦਾ ਵੀ ਹੋ ਗਿਆ ਨਾਲ ਹੀ ਉਹ ਕੰਮ, ਹੋਰ ਕੀ।
ਅਸੀਂ ਤੇ ਇਹਨੂੰ ਸਾਂਭਣ ਲੱਗੇ, ਕਦੀ ਸਾਡੇ ਕਾਗਜ਼ ਖਿਲਾਰਦੇ ਉੱਥੇ, ਕਦੀ ਕੁਛ।
ਹਾਂ ਕਦੇ ਕੁਛ ਕਰੇ, ਪਰ ਉਹਨਾਂ ਨੇ ਬੜਾ ਵਧੀਆ, ਜਿੰਨਾ ਅਸੀਂ ਜਲੰਧਰ ਖੱਜਲ ਹੋਏ ਨਾ ਮੈਂ ਤਾਂ ਸੰਦੀਪ ਤੇ, ਪਰ Hargun ਵਾਰੀ ਤੇ ਲਵਲੀ ਤੇ ਹੋਈ ਨਹੀਂ ਨਾ, ਲਵਲੀ ਤੇ ਜਾਂਦਾ ਬਸ ਕੰਮ ਬਣ ਗਿਆ ਆਉਂਦਾ, ਉਹਦਾ ਨਹੀਂ ਕੋਈ ਪੁੱਛਿਆ ਪਾਛਿਆ ਉਹਨਾਂ ਨੇ, ਬਸ ਕੰਮ ਬਣ ਗਿਆ ਲਵਲੀ ਦਾ ਬਹੁਤ ਛੇਤੀ।
ਹਾਂ। ਇਹ ਆ ਵੀ ਇਕੱਠਿਆਂ ਨੇ ਭੇਜਤਾ ਤੇ ਫਾਇਦਾ ਹੋਇਆ।
ਕੀ ਕੀ ਫੜਿਆ ਗਿਆ ਉਹਨੇ?
ਡੈਡੀ ਨੇ ਆਪਣਾ ਸਮਾਨ ਰੱਖਿਆ ਵੇਖਿਓ। ਆ ਜਾ ਜਾ ਦਾਦਾ ਨਾਲ ਜਾ ਲੈ ਜਾ ਲੈ ਜਾ। ਜੀ ਜੀ
ਕਿੱਥੇ ਤੇ
ਨਹੀਂ, ਉਹ ਕੱਢ ਕੇ ਲੈ ਆਈ ਪਤਾ ਨਹੀਂ ਕੀ।
ਇਹ
ਓਏ, ਖੋਲ ਖੋਲ ਖੋਲ।
ਉਹ ਨਹੀਂ ਦੇਣਾ। ਇਹਨੂੰ ਨਹੀਂ ਦੇਣਾ।
ਡੈਡੀ ਖਰਾਬ ਕਰ ਦੇਣਗੇ, ਵੜ ਲਾ। ਦਾਦਾ ਦੇ ਆ ਜਾ ਛੱਡਿਆ, ਦੂਜੀ ਲੈ ਆ, ਪਤਾ ਹੀ ਇਹਨਾਂ ਨੇ ਖੇਡੀ ਦਾ। ਜਾ ਛੱਡਿਆ। ਲੈ ਵੀ ਖਾ ਲਓ ਬਈ ਸੇਬ ਖਾ ਹੁਣ।
ਚਲੋ ਠੀਕ ਹੈ ਜੀ, ਅੱਜ ਦਾ ਵਲੋਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। Hargun ਦੀ ਕੋਈ ਗੱਲ ਨਹੀਂ ਸੁਣਨੀ, Hargun ਨੇ ਬੋਲੀ ਜਾਣਾ ਆ ਬਸ। ਹੁਣ ਇਹਨੇ ਬੋਲਣਾ ਆਪਣਾ, ਕੋਈ ਗੱਲ ਹੀ ਨਹੀਂ ਆ ਇਹਦੇ, ਬਸ ਬਸ ਬਸ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਇਹਦੀ ਨਹੀਂ ਸੁਣਨੀ ਕੋਈ ਵੀ, ਇਹਦੀ ਨਹੀਂ ਕੋਈ ਵੀ ਸੁਣਨੀ ਸਾਨੀ, ਬਸ ਇਹਨੇ ਇਹ ਨਹੀਂ ਕਿਤੇ ਅੱਖਾਂ ਨੂੰ ਕੀ ਕਰਦੇ, ਨਹੀਂ ਕਿਤੇ ਅੱਖਾਂ ਨੂੰ ਕੀ ਕਰਦਾ, ਨਹੀਂ ਕਿਤੇ।
ਆਏ ਅੱਖਾਂ ਵੇਖ ਕਿੱਦਾਂ ਕਰਦੀ ਅੱਖਾਂ। ਕਿੱਦਾਂ ਕਰਦੀ?
ਮੇਰਾ ਪੈਰਟ ਹੀ ਇਹ ਮੇਰਾ ਪੈਰਟ, ਮੇਰਾ ਤੋਤਾ। ਹਾਂਜੀ, ਮੇਰਾ ਮਨ ਮੋਤਾ ਤੇ ਮੇਰਾ ਤੇ ਇਹ ਤੋਤਾ।
ਕਿੱਦਾਂ ਕਰਦੀ ਅੱਖਾਂ Hargun? ਅੱਖਾਂ ਨੂੰ ਕਿੱਦਾਂ ਕਰਦੀ?